ਤੇ ਇੱਕ ਅਰਬੀ ਘੋੜਿਆਂ ਨੂੰ ਲੈ ਕੇ ਬੀਤੇ ਦਿਨਾਂ 'ਚ ਗੱਲ ਹੋਈ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ 5 ਦਸੰਬਰ ਨੂੰ ਬਿਕਰਮ ਸਿੰਘ ਮਜੀਠੀਆ ਦੇ ਅਰਬੀ ਘੋੜੇ ਪੇਸ਼ ਕਰਾਂਗਾ ਤੇ ਨਹੀਂ ਜੇ ਮੈਂ ਨਹੀਂ ਪੇਸ਼ ਕਰਦਾ ਤਾਂ ਉਹ ਕੱਚੇ ਚਿੱਟੇ ਜਿਹੜੇ ਸਾਰੇ ਨਿਕਲ ਕੇ ਆ ਜਾਣਗੇ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵੀ 5 ਤਰੀਕ ਵੀ ਲੰਘ ਗਈ, ਪਰੰਤੂ ਕੋਈ ਵੀ ਜਿਹੜਾ ਅਰਬੀ ਘੋੜਾ ਉਹ ਬਾਹਰ ਨਹੀਂ ਆਇਆ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਇਹ ਦੱਸਦਾ ਕਿ ਕੁਝ ਦਿਨ ਪਹਿਲਾਂ ਇੱਕ ਸ਼ਗੂਫਾ ਹੋਰ ਛੱਡਿਆ ਗਿਆ ਸੀ ਕਿ ਜੀ ਚੰਨੀ ਨੇ ਕਿਸੇ ਕ੍ਰਿਕਟਰ ਤੋਂ ਜਿਹੜਾ ਹੈਗਾ 2 ਕਰੋੜ ਰੁਪਈਆ ਮੰਗਿਆ ਸੀ, ਮੈਂ ਫਲਾਣੀ ਤਰੀਕ ਨੂੰ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਉਹ ਕਰੂੰਗਾ ਜਾਂ ਉਹ ਸਾਹਮਣੇ ਕਰ ਦੇਣ।
ਜੀ।
ਉਹਦਾ ਕੀ ਹੋਇਆ? ਉਹਦੇ ਮਾਂ ਪਿਓ ਜਿਹੜੇ ਹੈਗੇ ਆ, ਪਿਓ ਸ਼ਾਇਦ ਜਾਂ ਕੋਈ ਹੋਰ ਸੀ, ਉਹਨਾਂ ਨੂੰ ਵਿਚਾਲੇ ਬਿਠਾ ਕੇ ਪ੍ਰੈਸ ਕਾਨਫਰੰਸ ਵੀ ਕਰ ਲਈ ਤੇ ਉਸ ਤੋਂ ਬਾਅਦ FIR ਦਾ ਕੀ ਬਣਿਆ? ਜਾਂ ਹੋਰ ਜਿਹੜੇ ਹੈਗੇ ਆ, ਪਿੱਛੇ ਇਹਨਾਂ ਨੇ ਕਿਹਾ ਸੀ, ਉਹ ਆਪਰੇਸ਼ਨ ਲੋਟਸ ਦੀ ਗੱਲ ਕੀਤੀ ਸੀ। ਆਪਰੇਸ਼ਨ ਲੋਟਸ ਦੇ ਵਿੱਚ ਉਹ ਕਹਿੰਦੇ ਆ ਕਿ 25-25 ਕਰੋੜ ਰੁਪਏ ਦੀ ਆਫਰ ਹੋਈ, ਉਹ ਵਿਜੀਲੈਂਸ ਨੂੰ ਕੇਸ ਦਿੱਤਾ ਸੀ, ਉਹਦਾ ਕੀ ਬਣਿਆ? ਹੁਣ ਆ ਇੱਕ ਅਰਬੀ ਘੋੜੇ, ਦੇਖੋ, ਬਿਕਰਮ ਸਿੰਘ ਮਜੀਠੀਆ ਦੇ ਫਾਦਰ ਦੀ ਡੈਥ ਹੋਈ ਨੂੰ ਪਤਾ ਨਹੀਂ, ਦਾਦੇ ਦੀ ਡੈਥ ਹੋਈ ਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ ਹੋਣਗੇ, ਕਿੰਨੇ ਸਾਲ ਪੁਰਾਣੀ ਗੱਲ ਹੈਗੀ ਹੈ। ਮੈਨੂੰ ਇਹ ਦੱਸ ਦਿਓ ਵੀ ਉਹ ਅਰਬੀ ਘੋੜੇ ਜਿਹੜੇ ਸੀ, ਜੇ ਹੁਣ ਤਾਂ ਉਹਦਾ ਪੰਜਾਬੀਆਂ ਦੇ ਨਾਲ ਕੀ ਤਾਲੁਕ ਹੈਗਾ? ਪੰਜਾਬੀਆਂ ਨੇ ਉਹ ਤੋਂ ਕੀ ਲੈਣਾ? ਪੰਜਾਬੀਆਂ ਨੇ ਤਾਂ ਇਹ ਲੈਣਾ ਕਿ ਪੰਜਾਬ ਦੀ ਡਿਵੈਲਪਮੈਂਟ ਦਾ ਕੀ ਹਾਲ ਹੈਗਾ, ਪੰਜਾਬ ਦੀ ਐਜੂਕੇਸ਼ਨ ਸਿਸਟਮ ਦਾ ਕੀ ਹਾਲ ਹੈਗਾ, ਪੰਜਾਬ ਦੇ ਹੈਲਥ ਸਿਸਟਮ ਦਾ ਕੀ ਹਾਲ ਹੈਗਾ, ਪੰਜਾਬ ਦਾ ਬ੍ਰੇਨ ਡਰੇਨ ਹੋ ਰਿਹਾ ਹੈਗਾ, ਉਹਦਾ ਕੀ ਹਾਲ ਹੈਗਾ। ਉਹ ਚੀਜ਼ਾਂ ਤਾਂ ਕਿਸੇ ਨੂੰ ਲੋੜ ਨਹੀਂ ਹੈਗੀ। ਉਹ ਸਾਰਾ ਕੁਝ ਜਿਹੜਾ ਹੈਗਾ, ਤੁਸੀਂ ਅੱਜ ਕੀ ਕਰਦੇ ਆ? ਤੁਸੀਂ ਕਿਸੇ ਦੇ ਮਤਲਬ ਡਿਸੀਜ਼ਡ ਫਾਦਰ, ਗ੍ਰੈਂਡਫਾਦਰ ਬਾਰੇ ਗੱਲਾਂ ਕਰਦੇ ਆ, ਤੁਸੀਂ ਉਹਦੀ ਵਾਈਫ ਬਾਰੇ ਗੱਲਾਂ ਕਰਦੇ ਆ, ਤੁਸੀਂ ਉਹਦੇ ਬੱਚਿਆਂ ਬਾਰੇ ਗੱਲਾਂ ਕਰਦੇ। It's not a ਮਤਲਬ ਸਾਡੇ ਪੰਜਾਬ ਨੂੰ ਇਹਦਾ ਕੀ ਬੈਨੀਫਿਟ ਹੋਊਗਾ, ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਇਹਦਾ ਕੀ ਰੋਲ ਹੋਊਗਾ? ਮੈਨੂੰ ਤਾਂ ਕੋਈ ਸਮਝ ਨਹੀਂ ਆਈ ਹੈਗੀ। ਔਰ ਅੱਜ ਉਹੀ ਚੁਟਕਲਿਆਂ ਵਾਲੀ ਰਾਜਨੀਤੀ ਚੱਲ ਰਹੀ ਹੈ ਕਿ ਇੱਕ ਸਟੇਜ ਜਿਵੇਂ ਚੱਲ ਰਹੀ ਹੁੰਦੀ ਆ, ਉਹੀ ਕੁਛ ਅੱਜ ਚੱਲ ਰਿਹਾ।
ਨਿੱਜੀ ਜ਼ਿੰਦਗੀ ਨੂੰ ਲੈ ਕੇ ਗੱਲ ਕਰੀਏ ਤਾਂ ਦੋਨੋਂ ਪਾਸੋਂ ਨਿੱਜੀ ਜ਼ਿੰਦਗੀਆਂ ਨੂੰ ਲੈ ਕੇ ਗੱਲ ਹੋ ਰਹੀ ਆ, ਬਿਕਰਮ ਸਿੰਘ ਮਜੀਠੀਆ ਵੱਲੋਂ ਤੇ ਭਗਵੰਤ ਮਾਨ ਦੇ ਵੱਲੋਂ ਵੀ। ਕੀ ਲੋਕਾਂ ਨੂੰ ਇਹਦੇ ਵਿੱਚ ਕੋਈ ਫਾਇਦਾ ਹੈਗਾ ਜਾਂ ਕੁਝ ਹੋਰ?
ਦੇਖੋ, ਜਿਹੜੀ ਜਿੱਥੋਂ ਤੱਕ ਤਾਂ ਐਕਸ਼ਨ ਦਾ ਰਿਐਕਸ਼ਨ ਹੁੰਦਾ ਹਮੇਸ਼ਾ, ਜਿੱਥੋਂ ਤੱਕ ਤਾਂ ਇਹਨਾਂ ਨੇ ਇੱਕ ਗੱਲ ਕੀਤੀ ਅਰਬੀ ਘੋੜਿਆਂ ਵਾਲੀ, ਉਹ ਪ੍ਰਮਾਤਮਾ ਨੇ ਕੁਝ ਦਿਨ ਇਹ ਲੰਘਣ ਦਿੱਤੇ ਔਰ ਉਸੇ ਟਾਈਮ ਦੇ ਉੱਤੇ ਜਿਹੜਾ ਹੈਗਾ ਉਹਦੀ ਬੇਟੀ ਦੀ ਇੱਕ Video ਹੈ ਜਿਹੜੀ ਉਹ ਲੋਕਾਂ ਦੇ ਸਾਹਮਣੇ ਆ ਜਾਂਦੀ ਹੈਗੀ ਆ, ਉਸ ਦੇ ਉੱਤੇ ਉਹ ਪ੍ਰੈਸ ਕਾਨਫਰੰਸ ਕਰ ਦਿੰਦੇ ਆ। ਉਹ ਕਹਿੰਦੇ ਆ ਕਿ ਉਹ ਇਸ ਗੱਲ ਨੂੰ ਕਹਿੰਦੇ ਆ ਕਿ ਪ੍ਰਮਾਤਮਾ ਨੇ ਇਹ ਜਿਹੜਾ ਹੈਗਾ ਸਾਰਾ ਕੁਝ ਕੀਤਾ ਹੈਗਾ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਇਹਨਾਂ ਦਾ ਅਲਟੀਮੇਟਲੀ ਕੁੱਲ ਮਿਲਾ ਕੇ ਦੇਖੋ, ਸੁਖਬੀਰ ਸਿੰਘ, ਆਪਣਾ ਬਿਕਰਮ ਸਿੰਘ ਮਜੀਠੀਆ ਨੇ ਇੱਕ ਜਵਾਬ ਇਹ ਦਿੱਤਾ ਹੈ ਉਹਨਾਂ ਲਈ ਔਰ ਉਹਨਾਂ ਦੀ ਫੈਮਿਲੀ ਵੱਲੋਂ ਐਲੀਗੇਸ਼ਨਾਂ ਦਾ ਹੀ ਜਵਾਬ ਦਿੱਤਾ। ਔਰ ਪਿਛਲੇ ਟਾਈਮ ਦੇ ਵਿੱਚ ਤੁਹਾਨੂੰ ਯਾਦ ਹੋਣਾ, ਸਰਦਾਰ ਨਵਜੋਤ ਸਿੰਘ ਸਿੱਧੂ ਦੀ ਸਿਸਟਰ ਵੀ ਉਹ ਇਲੈਕਸ਼ਨ ਦੇ ਵਿੱਚ ਆ ਕੇ ਬਹੁਤ ਕੁਝ ਬੋਲ ਰਹੀ ਸੀ।
ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੋਣ ਲੱਗ ਜਾਣ ਤਾਂ ਇਹਨਾਂ ਦਾ ਮਤਲਬ ਇਹ ਹੈਗਾ ਕਿ ਅੱਜ ਸਟੇਟਸਮੈਨ ਖਤਮ ਹੁੰਦੇ ਜਾ ਰਹੇ ਹੈਗੇ ਆ। ਪੰਜਾਬ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ, ਡਿਵੈਲਪਮੈਂਟ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ, ਪੰਜਾਬ ਦੇ ਮੁੱਦਿਆਂ ਬਾਰੇ, ਪੰਜਾਬ ਦੇ ਹੱਕਾਂ ਬਾਰੇ ਕਿਸੇ ਦਾ ਕੋਈ ਮਤਲਬ ਨਹੀਂ ਹੈਗਾ। ਲੋਕ ਉਹਨਾਂ ਨੇ ਭਟਕਾਤੇ ਔਰ ਲੋਕ ਭਟਕੇ ਫਿਰ ਰਹੇ।